ਕਾਵਾਂ ਵਾਲੀ ਜਿਹੜਾ ਪੁਲ ਹੈਗਾ, ਇੱਥੇ ਬੰਨ੍ਹ ਟੁੱਟਿਆ ਸੀਗਾ, ਉਹਦੇ ਨੇੜੇ ਕੱਲ੍ਹ ਦੀ ਕਾਫੀ ਪਾਣੀ ਪਹਿਲਾਂ ਦਾ ਚੜ੍ਹਿਆ ਹੋਇਆ ਸੀ, ਕੱਲ੍ਹ ਘਟਣਾ ਸ਼ੁਰੂ ਹੋਇਆ। ਇੱਥੇ ਬਠਿੰਡਾ ਤੋਂ ਨੌਜਵਾਨ ਵੈਲਫੇਅਰ ਸੁਸਾਇਟੀ ਵਾਲੇ ਪਹੁੰਚੇ ਹੋਏ ਨੇ, ਕੀ ਸੇਵਾਵਾਂ ਲੈ ਕੇ ਆਏ ਆ? ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਰ।
ਕੀ ਸੇਵਾਵਾਂ ਲੈ ਕੇ ਆਏ ਆ ਜੀ ਇੱਥੇ?
ਅਸੀਂ ਇੱਥੇ ਲਗਾਤਾਰ ਹੀ ਸੇਵਾਵਾਂ ਦੇ ਰਹੇ ਹਾਂ। ਅਸੀਂ ਪਰਲੇ ਪਿੰਡਾਂ ਦੇ ਵਿੱਚ, ਮੁਆਜ਼ਮ ਸ਼ੇਰ ਵਾਲੇ ਏਰੀਏ ਦੇ ਵਿੱਚ, ਮੌਜ਼ਮ ਹੋ ਗਿਆ ਜਾਂ ਮਨਸਾ ਹੋ ਗਿਆ, ਉਧਰਲੇ ਪਾਸੇ ਵੀ ਸਾਡੀਆਂ ਸੇਵਾਵਾਂ ਚੱਲ ਰਹੀਆਂ ਹੈਗੀਆਂ। ਅੱਜ ਮੈਡੀਕਲ ਦੀ ਸੇਵਾਵਾਂ ਦੇ ਨਾਲ ਨਾਲ ਅਸੀਂ ਇੱਥੇ ਜਿਹੜੀਆਂ ਚੀਜ਼ਾਂ ਨੂੰ ਫੇਸ ਕੀਤਾ ਵੀ ਕਿਸ ਚੀਜ਼ ਦੀ ਜ਼ਿਆਦਾ ਕਮੀ ਹੈ, ਜ਼ਰੂਰਤ ਕਿਸ ਚੀਜ਼ ਦੀ ਹੈ, ਤਾਂ ਜਿਵੇਂ ਅਸੀਂ ਅੱਜ ਇੱਥੇ ਚਾਹ ਦਾ ਲੰਗਰ ਲਗਾਇਆ ਹੈਗਾ, ਕਿਉਂਕਿ ਜਿਹੜੇ ਵਲੰਟੀਅਰਸ ਹੈਗੇ ਆ, ਜਿਹੜੇ ਕੋਈ ਹੋਰ ਸੇਵਾਦਾਰ ਹੈ, ਕੋਈ ਪਿੰਡ ਦੇ ਲੋਕ ਹੈ ਜਿਹੜੇ ਇੱਥੋਂ ਦੀ, ਜਿਨ੍ਹਾਂ ਨੇ ਆਪਦੇ ਪਿੰਡ ਦੇ ਪਰਲੇ ਪਾਸੇ ਜਾਣਾ ਹੁੰਦਾ ਜਾਂ ਉੱਧਰੋਂ ਦੀ ਇੱਧਰ ਆਉਣਾ ਹੁੰਦਾ ਹੈਗਾ, ਉਹ ਬੋਟ ਰਾਹੀਂ ਆਉਂਦੇ ਹੈਗੇ ਆ। ਉਹਨਾਂ ਲਈ ਚਾਹ ਦਾ ਜਿਹੜਾ ਇੱਥੇ ਪ੍ਰਬੰਧ ਕੀਤਾ ਗਿਆ ਹੈਗਾ। ਇਹ ਤੋਂ ਇਲਾਵਾ ਅਸੀਂ ਉੱਥੋਂ ਲੰਗਰ ਤਿਆਰ ਕਰਕੇ ਲੈ ਕੇ ਆਏ ਹਾਂ। ਸਾਡੀ ਇੱਕ ਬੋਟ ਗਈ ਹੋਈ ਹੈ, ਮੈਡੀਕਲ ਤੇ ਹੋਰ ਜ਼ਰੂਰੀ ਸਮਾਨ ਦੇ ਨਾਲ ਨਾਲ ਲੰਗਰ, ਰੋਟੀਆਂ ਤੇ ਸਬਜ਼ੀ ਅਸੀਂ ਸਾਰੀ ਤਿਆਰ ਕਰਕੇ ਲੈ ਕੇ ਆਏ ਹੈਗੇ ਆ। ਉਹ ਅੱਗੇ ਜਿਹੜੇ ਪਿੰਡ ਹੈਗੇ ਆ, ਬੋਟ ਰਾਹੀਂ ਉੱਥੇ ਪਹੁੰਚੀ ਹੋਈ ਹੈ ਸਾਡੀ ਟੀਮ ਤੇ ਉੱਥੇ ਸਰਵਿਸ ਦੇ ਰਹੇ ਹੈਗੇ ਆ ਅਸੀਂ ਇਸ ਚੀਜ਼ ਦੀ।
ਇੱਥੇ ਦੂਸਰੇ ਜਿਹੜੇ ਬੰਨ੍ਹ ਹੈਗੇ, ਉਹਨਾਂ ਨੂੰ ਲੰਗਰ ਜਾਂ ਹੋਰ ਸੇਵਾਵਾਂ ਘੱਟ ਨਹੀਂ ਲੱਗਦੀਆਂ? ਤੁਸੀਂ ਇੱਥੇ ਕਾਫੀ ਦਿਨ ਤੋਂ ਰਹੇ ਹੋ।
ਮਤਲਬ ਅਸੀਂ ਇਹ ਲੰਗਰ ਦੀ ਸੇਵਾ ਇੱਥੇ ਸ਼ੁਰੂ ਕੀਤੀ ਹੈ ਕਿਉਂਕਿ ਇੱਥੇ ਰਿਕੁਆਇਰਮੈਂਟ ਸੁੱਕੇ ਰਾਸ਼ਨ ਦੀ ਨਹੀਂ ਹੈ, ਉਹ ਆਲਰੇਡੀ ਬਹੁਤ ਜ਼ਿਆਦਾ ਇੱਥੇ ਇਕੱਠਾ ਹੋ ਗਿਆ। ਜਿਹੜੇ ਪਿੱਛੇ ਲੋਕ ਹੈਗੇ ਆ, ਉਹਨਾਂ ਦੇ ਘਰਾਂ 'ਚ ਪਾਣੀ ਭਰਿਆ ਹੋਇਆ ਹੈਗਾ, ਉਹਨਾਂ ਦਾ ਜਿਹੜਾ ਬਾਲਣ ਹੈਗਾ ਉਹ ਸਾਰਾ ਗਿੱਲਾ ਹੋ ਗਿਆ, ਜਿਹੜੇ ਉਹ ਪਾਥੀਆਂ ਹੁੰਦੀਆਂ, ਲੱਕੜਾਂ ਹੁੰਦੀਆਂ, ਉਹ ਸਾਰੀਆਂ ਖਤਮ ਹੋ ਗਈਆਂ ਉਹਨਾਂ ਦੀਆਂ, ਤੇ ਉਹ ਬਣਾ ਵੀ ਨਹੀਂ ਸਕਦੇ ਜੇ ਆਪਾਂ ਉਹਨਾਂ ਨੂੰ ਸੁੱਕਾ ਰਾਸ਼ਨ ਦੇ ਦਈਏ। ਉਹਨਾਂ ਨੂੰ ਬਣੀ ਬਣਾਈ ਰੋਟੀ ਦੀ ਇਸ ਟਾਈਮ ਜ਼ਰੂਰਤ ਹੈਗੀ ਹੈ, ਤਾਂ ਬਣੀ ਹੋਈ ਰੋਟੀ ਦਾ ਲੰਗਰ ਜਿਹੜਾ ਹੈਗਾ ਉਹ ਅਸੀਂ ਇੱਥੇ ਪ੍ਰੋਵਾਈਡ ਕਰ ਰਹੇ ਹੈਗੇ ਆ। ਇਹਨਾਂ ਚੀਜ਼ ਦੀ ਜ਼ਰੂਰਤ ਹੈ। ਸਾਡੀ ਲੋਕਾਂ ਨੂੰ ਵੀ ਬੇਨਤੀ ਹੈਗੀ ਹੈ ਕਿ ਜਿਨ੍ਹਾਂ ਨੇ ਵੀ ਸੇਵਾ ਕਰਨੀ ਹੈ, ਪਹਿਲਾਂ ਇੱਥੇ ਆਓ ਤੁਸੀਂ, ਇੱਕ ਦੋ ਦਿਨ ਲਗਾਓ, 2-4 ਘੰਟਿਆਂ ਦੇ ਵਿੱਚ ਤੁਹਾਨੂੰ ਇੱਕ ਸਾਈਡ ਦੀ ਸਿਚੁਏਸ਼ਨ ਦਾ ਸਮਝ ਆ ਜਾਊਗਾ ਵੀ ਇੱਥੇ ਅਸਲ ਰਿਕੁਆਇਰਮੈਂਟ ਕਿਸ ਚੀਜ਼ ਦੀ ਹੈ। ਸੁੱਕੇ ਰਾਸ਼ਨ ਦੀ ਤਾਂ ਇੱਥੇ ਰਿਕੁਆਇਰਮੈਂਟ ਹੀ ਹੈ ਨਹੀਂ ਗੀ।
ਤੁਹਾਨੂੰ ਕਿੰਨੇ ਦਿਨ ਹੋ ਗਏ ਜੀ ਇੱਥੇ?
ਅਸੀਂ 3 ਤਰੀਕ ਤੋਂ ਮਤਲਬ ਲੱਗੇ ਸੀਗੇ ਜੀ, ਪਹਿਲਾ ਦਿਨ ਸਾਡਾ 3 ਤਰੀਕ ਸੀਗੀ ਜੀ।
ਠੀਕ ਹੈ ਜੀ। ਹੁਣ ਕਿਸ ਤਰ੍ਹਾਂ ਲੱਗਦਾ ਵੀ ਕਿੰਨੀ ਕੁ ਸੇਵਾ ਜਿਹੜੀ ਤੁਸੀਂ ਕੀਤੀ ਆ ਜਾਂ ਲੋਕ ਕਰ ਰਹੇ, ਉਹਦੇ 'ਚ ਕੀ ਫਰਕ, ਤੁਹਾਡੇ ਆਉਣ ਨਾਲ ਕੀ ਫਰਕ ਪੈ ਗਿਆ ਵੀ ਅਸੀਂ ਆਹ ਸੇਵਾ ਕਰਤੀ ਲੋਕ?
ਦੇਖੋ, ਅਸੀਂ ਲੋਕਾਂ ਨੂੰ ਵੀ ਅਵੇਅਰ ਕਰ ਰਹੇ ਹੈਗੇ ਆ ਤੇ ਇਸ ਚੀਜ਼ ਦਾ ਮਤਲਬ ਸਾਨੂੰ ਬੜੀ ਖੁਸ਼ੀ ਹੈ ਕਿ ਲੋਕ ਵੀ ਜਿਹੜੇ ਹੈਗੇ ਆ ਹੁਣ ਆਪਦੇ ਕੋਲੋਂ ਪੱਕਿਆ ਪਕਾਇਆ ਲੰਗਰ ਲੈ ਕੇ ਆਉਣ ਲੱਗ ਗਏ। ਅੱਜ ਚਾਹ ਦੇ ਲੰਗਰ ਵੀ ਅਸੀਂ ਦੇਖਣ ਨੂੰ ਮਿਲੇ ਹੈਗੇ ਸਾਨੂੰ ਵੀ ਕਈ ਲੋਕ ਕੈਟਲੀਆਂ ਚੱਕੀ ਫਿਰਦੇ ਹੈਗੇ, ਚਾਹ ਦੀ ਬਣਾ ਕੇ ਲੈ ਕੇ ਆਏ ਆ ਤੇ ਉਹ ਲੋਕਾਂ ਨੂੰ ਚਾਹ ਦੇ ਰਹੇ ਆ, ਕਿਉਂਕਿ ਇਹਨਾਂ ਚੀਜ਼ਾਂ ਦੀ ਇੱਥੇ ਰਿਕੁਆਇਰਮੈਂਟ ਸੀ, ਸੁੱਕੇ ਰਾਸ਼ਨ ਦੀ ਤਾਂ ਰਿਕੁਆਇਰਮੈਂਟ ਹੀ ਹੈ ਨਹੀਂ ਸੀ ਇੱਥੇ।
ਜਿਵੇਂ ਆਪਣਾ ਜਿਹੜਾ ਬਠਿੰਡਾ ਹੈ ਜੀ, ਉਹਦੇ 'ਚ ਹੜ੍ਹਾਂ ਦਾ ਕੋਈ ਮਾਰ ਨਹੀਂ ਹੈਗੀ ਫਿਲਹਾਲ। ਉੱਥੋਂ ਦੇ ਲੋਕਾਂ ਨੂੰ ਤੁਸੀਂ ਇੱਥੋਂ ਦੇ ਲੋਕਾਂ ਲਈ ਕੀ ਅਪੀਲ ਕਰਨਾ ਚਾਹੁੰਦੇ ਹੋ, ਜਾਂ ਤੁਹਾਡੀ ਸੰਸਥਾ ਜਿਵੇਂ ਉੱਥੋਂ ਰੈਗੂਲਰ ਆ ਰਹੀ ਹੈ ਜਾਂ ਤੁਹਾਡੇ ਨਾਲ ਸੰਪਰਕ ਕਰਨ, ਕਿਸ ਤਰ੍ਹਾਂ ਦੀ?
ਅਸੀਂ ਦੇਖੋ, ਕੋਈ ਵੀ ਸਾਨੂੰ ਅਪੀਲ ਕਰਨ ਦੀ ਜ਼ਰੂਰਤ ਨਹੀਂ, ਕਿਉਂਕਿ ਬਠਿੰਡਾ ਜਿਹੜਾ ਹੈਗਾ ਨਾ, ਉਹ ਸੰਸਥਾਵਾਂ ਦਾ ਹੱਬ ਗਿਣਿਆ ਜਾਂਦਾ ਹੈਗਾ। ਤੇ ਇਸ ਟਾਈਮ ਜੇ ਅਸੀਂ ਵੀ ਇੱਥੇ ਖੜ੍ਹੇ ਹੈਗੇ ਆ ਤਾਂ ਬਠਿੰਡੇ ਵਾਲਿਆਂ ਦੇ ਸਿਰ ਤੇ ਹੀ ਖੜ੍ਹੇ ਆ, ਦਾਨੀ ਸੱਜਣਾਂ ਦੇ ਸਿਰ ਤੇ ਖੜ੍ਹੇ ਆ। ਸਾਨੂੰ ਵੈਸੇ ਲੋਕ ਬਾਹਰੋਂ ਵੀ ਸਪੋਰਟ ਕਰ ਰਹੇ ਹੈਗੇ ਆ, ਪਰ ਬਠਿੰਡੇ ਵਾਲੇ ਜਿਹੜੇ ਹੁੰਦੇ ਆ, ਉਹ ਤਾਂ ਪਤਾ ਹੀ ਹੁੰਦਾ ਵੀ ਉਹਨਾਂ ਨੇ ਤਾਂ ਸਾਡੇ ਨਾਲ ਰਹਿਣਾ ਹੀ ਰਹਿਣਾ ਹੈਗਾ।